ਐਲਾਨ ਹੋਣਾ ਵੱਡਾ, ਮੁੰਦੀਆਂ ਤੋਂ ਲੈ ਕੇ ਟਰੈਕਟਰਾਂ ਤੱਕ, ਟਰੈਕਟਰਾਂ ਤੋਂ ਲੈ ਕੇ ਕੰਬਾਈਨਾਂ ਤੱਕ, ਕੰਬਾਈਨਾਂ ਤੋਂ ਲੈ ਕੇ ਥਾਰਾਂ ਇੱਕੀ ਫਰਵਰੀ ਨੂੰ ਜਿੱਥੇ ਦਿੱਤੀਆਂ ਜਾਣਗੀਆਂ, ਉੱਥੇ ਕਹਿੰਦੇ ਘੱਟੋ ਘੱਟ ਮੈਨੂੰ ਲੱਗਦਾ ਵੀ ਸੋਲਾਂ ਤੋਂ ਸੰਦੀਪ ਅਠਾਰਾਂ ਲੱਖ ਦੀ ਹੋਣੀ ਗੱਡੀ ਕਰੇਟਾ, ਵੀਹ ਲੱਖ ਦੀ ਟੌਪ ਮਾਡਲ, ਟਾਪ ਮਾਡਲ ਗੱਡੀ ਦਾ ਐਲਾਨ ਹੋਣਾ। ਜਿਹੜੇ ਵੀਰਾਂ ਵੱਲੋਂ ਦਿੱਤੀ ਜਾਣੀ ਆ, ਪਹਿਲਾਂ ਮੈਂ ਉਹਨਾਂ ਦੇ ਨਾਂ ਦੀ ਚਰਚਾ ਕਰਦਾ, ਜਿਹਨੂੰ ਦਿੱਤੀ ਜਾਣੀ ਉਹ ਮੈਂ ਸੇਵ ਸਾਡੇ ਵੀਰ ਦਲਵੀਰ ਗਿੱਲ ਵੱਲੋਂ ਨਾਂ ਅਨਾਉਂਸ ਕਰਵਾਵਾਂਗਾ। ਕਰੇਟਾ ਗੱਡੀ ਸਨਮਾਨ ਕਰਨ ਵਾਲੀਆਂ ਹਸਤੀਆਂ ਇਸ ਇਲਾਕੇ ਦੇ ਵਿੱਚ ਖਿਡਾਰੀਆਂ ਦੀ ਕੋਈ ਘਾਟ ਨਹੀਂ ਸੀ, ਘਾਟ ਸੀ ਪ੍ਰਮੋਟਰਾਂ ਦੀ। ਬਾਈ ਦਲਵੀਰ ਗਿੱਲ ਨੇ ਬਾਂਹ ਫੜੀ ਹੈ। ਸੰਦੀਪ ਸਾਬਰਾ, ਕਾਕਾ ਸਰਪੰਚ ਖਾਨਪੁਰ ਯੂ ਐਸ ਏ, ਚਮਕੌਰ ਘੁਮਾਣ ਯੂਕੇ, ਕਾਕਾ ਸਰਪੰਚ ਖਾਨਪੁਰ ਯੂ ਐਸ ਏ, ਚਮਕੌਰ ਘੁਮਾਣ ਯੂਕੇ, ਲਾਡੀ ਸਿੱਧੂ ਕੈਲਗਰੀ, ਚਮਕੌਰ ਸਰਾ ਚੱਠਾ ਗੋਬਿੰਦਪੁਰਾ, ਗੁਰਵਿੰਦਰ ਘਨੌਰ, ਗੁਰਦੀਪ ਪ੍ਰਾਗਪੁਰ ਯੂ ਐਸ ਏ, ਚਮਕੀਲਾ ਝੁੱਕੀ, ਅਵਤਾਰ ਪੋਜਿਆ, ਡਾਕਟਰ ਮੱਘਰ ਸਿਹਾਲ, ਰਜੇਸ਼ ਕੰਬਾਲਾ ਆਸਟ੍ਰੇਲੀਆ, ਜੈਕਰਮ ਦਿਉਰਾ, ਹੈਰੀ ਕਕਰਾਲਾ ਯੂਕੇ, ਗੋਲਡੀ ਚਾਹਲ ਹੋਣਾਂ ਵੱਲੋਂ ਕਰੇਟਾ ਗੱਡੀ ਇੱਕੀ ਫਰਵਰੀ ਨੂੰ ਦੇਧਨਾ ਦੀ ਧਰਤੀ ਜਿੱਥੇ ਥਾਰਾਂ ਦਿੱਤੀਆਂ ਜਾਣਗੀਆਂ। ਗਿੱਲ ਸਾਹਿਬ ਦੱਸ, ਇਹ ਕਿਹੜੇ ਮੁੰਡੇ ਨੂੰ ਦੇਣੀ ਆ?
ਇਸ ਪਵਿੱਤਰ ਗਰਾਊਂਡ ਵਿੱਚ ਨੇੜੇ ਦੂਰੋਂ ਚੱਲ ਕੇ ਆਈਆਂ ਸੰਗਤਾਂ, ਮੇਰੇ ਵੱਡੇ ਭਰਾ, ਛੋਟੇ ਭਰਾ, ਮੇਰੇ ਸਤਿਕਾਰਯੋਗ ਬਜ਼ੁਰਗ, ਆਓ ਉਸ ਅਕਾਲ ਪੁਰਖ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਆਪ ਨੂੰ ਬੜਾ ਖੁਸ਼ ਨਸੀਬ ਮਹਿਸੂਸ ਕਰਦਾ ਜਦੋਂ ਮੈਨੂੰ ਇਦਾਂ ਗਰਾਊਂਡਾਂ 'ਚ ਬੁਲਾ ਕੇ ਮੈਨੂੰ ਇੰਨਾ ਪਿਆਰ ਮਿਲਦਾ ਹੈ, ਕਿਉਂਕਿ ਇਹ ਲੱਗਦਾ ਮੈਂ ਖੁਸ਼ਕਿਸਮਤ ਹਾਂ ਜਿਹੜਾ ਮੇਰੇ ਭਾਗਾਂ 'ਚ ਆਇਆ। ਤੁਸੀਂ ਮੈਨੂੰ ਬੁਲਾਉਂਦੇ ਹੋ, ਇੰਨਾ ਪਿਆਰ ਦਿੰਦੇ ਹੋ, ਤੇ ਉਸ ਦੇ ਬਦਲੇ 'ਚ ਸਾਡਾ ਵੀ ਬਣਦਾ ਕਿ ਅਸੀਂ ਜਿੰਨੇ ਕਬੱਡੀ ਨੂੰ ਸਾਂਭਣ ਵਾਲੇ ਆ, ਉਹ ਚਾਹੇ ਗਰਾਊਂਡ ਦੇ ਰੈਫਰੀ ਤੋਂ ਲੈ ਕੇ ਖਿਡਾਰੀ ਤੱਕ, ਪ੍ਰਮੋਟਰ ਤੱਕ, ਕਿਸੇ ਵੀ ਲਾਈਨ ਦਾ ਬੰਦਾ ਹੋਵੇ, ਉਹਦਾ ਸਮੇਂ-ਸਮੇਂ ਤੇ ਸਤਿਕਾਰ ਹੋਣਾ ਚਾਹੀਦਾ ਹੈ। ਸਾਡਾ ਭਰਾ ਇੱਕ ਜਿਹਨੇ ਕਬੱਡੀ ਨੂੰ ਬੜੀ ਦੂਰ ਤੱਕ ਲੈ ਕੇ ਗਿਆ ਪਿਛਲੇ ਪੰਦਰਾਂ ਸਾਲਾਂ ਤੋਂ। ਚਲੋ ਮੈਂ ਇਹ ਨਹੀਂ ਕਹਾਂਗਾ ਕਿਸੇ ਨੇ ਉਹਦੀ ਸਾਰ ਨਹੀਂ ਲਿੱਤੀ, ਪਰ ਜੋ ਉਹਦਾ ਕੱਦ ਦੇ ਹਿਸਾਬ ਨਾਲ ਉਹਦਾ ਸਨਮਾਨ ਬਣਦਾ ਸੀ, ਉਹ ਉਹਨੂੰ ਨਹੀਂ ਮਿਲਿਆ।
ਮੈਨੂੰ ਖੁਦ ਨੂੰ ਫੀਲ ਹੋਇਆ ਇਸ ਵਾਰ ਕਿ ਜੈਂਗੋ ਨੂੰ ਤੇ ਪਤਾ ਨਹੀਂ ਕਿੰਨੇ ਵਾਰ ਗੱਡੀ ਮਿਲ ਗਈ, ਬੋਲਟ ਮਿਲ ਗਏ, ਪੰਜਾਹ ਸੱਠ ਲੱਖ ਰੁਪਏ ਦਾ ਹੁਣ ਹੀ ਇਕੱਠਾ ਕਰਕੇ ਲੈ ਕੇ ਆਏ ਇੰਗਲੈਂਡ ਤੋਂ ਵੀਹ ਦਿਨ ਪਹਿਲਾਂ, ਤੇ ਹੋਰ ਵੀ ਸਾਰਿਆਂ ਨੂੰ ਬੜਾ ਸਤਿਕਾਰ ਮਿਲਿਆ। ਤੇ ਫਿਰ ਸਾਡਾ ਭਰਾ ਗੁਰਸੇਵਕ ਸਿੰਘ, ਇਹ ਸਾਡਾ ਭਰਾ ਰਹਿ ਗਿਆ ਸੀ ਜਿਹਨੂੰ ਸਤਿਕਾਰ ਨਹੀਂ ਮਿਲਿਆ ਸੀ, ਤੇ ਅਸੀਂ ਸਾਰਿਆਂ ਨੇ ਸੋਚਿਆ ਕਿ ਪ੍ਰੋਫੈਸਰ ਸਾਹਿਬ ਨੂੰ ਇਸ ਵਾਰ ਵੀਹ ਲੱਖ ਦੀ ਗੱਡੀ ਨਾਲ ਦੇਧਨਾ ਦੇ ਗਰਾਊਂਡ ਦੇ ਵਿੱਚ ਅਸੀਂ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਉੱਥੇ ਬਾਈ ਨੂੰ ਬ੍ਰੈਂਡ ਨਿਊ ਨਵੀਂ ਗੱਡੀ ਦੇਣ ਲੱਗੇ ਹਾਂ। ਤੇ ਜਿੱਥੇ ਮੇਰਾ ਇਲਾਕੇ ਦੇ ਲੋਕਾਂ ਨੂੰ ਮੈਂ ਹਮੇਸ਼ਾ ਇੱਕੋ ਹੀ ਅਪੀਲ ਕਰਦਾ ਹਾਂ ਕਿ ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ, ਤੁਸੀਂ ਦੇਧਨਾ ਦੇ ਕੱਪ ਨੂੰ ਇੰਨੀ ਦੂਰ ਤੱਕ ਲੈ ਕੇ ਗਏ, ਉਸ ਕੱਪ ਤੋਂ ਬਾਅਦ ਹੋਰ ਵੱਡੇ ਵੱਡੇ ਕੱਪ ਇਸ ਇਲਾਕੇ 'ਚ ਨਿਕਲੇ ਆ, ਜਿਵੇਂ ਕਿ ਪਾਤੜਾਂ ਦੇ ਵਿੱਚ ਦੋ ਤਿੰਨ ਕੱਪ ਹਰ ਸਾਲ ਹੁੰਦੇ ਆ। ਮਿਹਨਤੀ ਲੋਕ ਨੇ ਇੱਥੋਂ ਦੇ, ਮਿਹਨਤ ਕਰਨ ਵਾਲੇ ਨੇ। ਮੈਂ ਦੁਨੀਆ ਦਾ ਕੋਈ ਦੇਸ਼ ਨਹੀਂ ਹੈ ਜਿੱਥੇ ਮੈਂ ਗਿਆ ਨਾ ਹੋਵਾਂ, ਪਰ ਤੁਹਾਨੂੰ ਸੁਣ ਕੇ ਬੜੀ ਖੁਸ਼ੀ ਹੋਗੀ ਕਿ ਜਿੱਥੇ ਪਾਤੜਾਂ ਦੇ ਸ਼ਾਹੂਕਾਰਾਂ ਦੀ, ਪਾਤੜੇ ਦੇ ਲੋਕਾਂ ਦਾ ਗੱਲ ਨਾ ਚੱਲੇ, ਕਿਸੇ ਵੀ ਦੇਸ਼ ਦੀ ਕੋਈ ਇਦਾਂ ਦੀ ਸਿਟੀ ਨਹੀਂ ਹੈ। ਪ੍ਰਾਊਡ ਹੁੰਦਾ ਹੈ ਜਦੋਂ ਇਲਾਕੇ ਦੇ ਇਦਾਂ ਦੇ ਸ਼ਹਿਰ ਤੋਂ ਬਿਲੋਂਗ ਕਰਦੇ ਆ, ਚਾਹੇ ਉਹ ਚੰਡੀਗੜ੍ਹ ਦੀ ਗੱਲ ਹੋਵੇ, ਚਾਹੇ ਬੰਬੇ ਦੀ ਹੋਵੇ। ਜੇ ਮੈਂ ਤੁਹਾਨੂੰ ਦੱਸਾਂ, ਸ਼ਾਇਦ ਬੰਬੇ ਦੇ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਜਿੰਨਾ ਫਾਈਨੈਂਸ ਦਾ ਕੰਮ ਹੈ, ਇੰਨਾ ਪੂਰੇ ਪੰਜਾਬ ਚੋਂ ਇਨਵੈਸਟਮੈਂਟ ਹੁੰਦੀ ਹੈ ਜਿੰਨੀ ਕਿ ਸਿਰਫ ਪਾਤੜਾਂ ਤੋਂ ਹੈ। ਇਹ ਪ੍ਰਮਾਤਮਾ ਕਿਸੇ ਕਿਸੇ ਦੇ ਭਾਗਾਂ 'ਚ ਇਦਾਂ ਦੀਆਂ ਚੀਜ਼ਾਂ ਬਖਸ਼ਦਾ ਹੈ। ਤੇ ਮੈਂ ਇਹ ਟਾਈਮ ਮੈਨੂੰ ਪਤਾ ਹੈ, ਮੈਂ ਆਪ ਖੁਦ ਨਹੀਂ ਲਾਈਕ ਕਰਦਾ, ਮੈਂ ਅਵਾਇਡ ਕਰਦਾ ਉਹਨਾਂ ਬੋਲਣ ਦੀ, ਕਿਉਂਕਿ ਇਹੋ ਦਾ ਟਾਈਮ ਤੇ ਸਿਰਫ ਖਿਡਾਰੀਆਂ ਲਈ ਹੁੰਦਾ ਹੈ, ਪਰ ਫਿਰ ਵੀ ਮਜਬੂਰੀਆਂ ਹੁੰਦੀਆਂ ਨੇ, ਕਈ ਗੱਲਾਂ ਹੁੰਦੀਆਂ ਨੇ, ਬੋਲ ਕੇ ਦੱਸਣਾ ਪੈਂਦਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਕਿ ਆਪਣੀ ਦਸ ਨੌਆਂ ਦੀ ਕਿਰਤ ਕਮਾਈ ਦੇ ਵਿੱਚੋਂ ਇੰਨਾ ਖਿਡਾਰੀਆਂ ਲਈ ਜ਼ਿਆਦਾ ਨਹੀਂ, ਪੰਜ ਦਸ ਜਿੰਨਾ ਵੀ ਹੋ ਸਕਦਾ ਹੈ ਆਪਣਾ ਦਾਨ ਕਰਿਆ ਕਰੋ। ਤੇ ਦਾਨ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਉੱਥੇ ਤੱਕ ਲੈ ਕੇ ਜਾਂਦੀ ਹੈ। ਬਾਕੀ ਤੁਸੀਂ ਆਪ ਸਾਰੇ ਸਿਆਣੇ ਹੋ, ਆਪਣਾ ਖਿਆਲ ਰੱਖਿਓ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਤੁਹਾਡੀ ਸਿਹਤ ਤੰਦਰੁਸਤ ਰਵੇ ਤੇ ਤੁਸੀਂ ਵੱਧਦੇ ਫੁੱਲਦੇ ਰਹੋ। ਇੰਨਾ ਕਹਿੰਦਾ ਹੁਣ ਤੁਹਾਡੇ ਨਾਲ ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਹੈ ਸਰਦਾਰ।